ਕੀ ਹਾਲ ਨੇ ਜੀ ਤੁਹਾਡੇ ਸਾਰਿਆਂ ਦੇ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਸਭ ਤੋਂ ਪਹਿਲਾਂ ਤਾਂ ਤੁਸੀਂ ਸਾਰੇ ਜਣੇ ਨੋਟ ਕਰ ਲਿਆ ਕਰੋ, ਕਿਉਂਕਿ ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਏਰੀਏ ਚੋਂ, ਕਿਸੇ ਵੀ ਤਰ੍ਹਾਂ ਦੀ, ਜਿਵੇਂ ਤੁਹਾਡੇ ਕੋਲੇ ਗੱਡੀ ਹੈ, ਕੋਈ ਵੀ ਗੱਡੀ ਹੈ, ਜੇ ਕੋਈ ਵੀ ਮੋਟਰਸਾਈਕਲ ਹੈ, ਬੁਲਟ ਹੈ, ਜਾਂ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੁਸੀਂ ਵੇਚਣਾ ਚਾਹੁੰਦੇ ਹੋ ਕੁਝ ਵੀ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਗੱਡੀਆਂ ਦੀ। ਆਪਣੇ ਕੋਲੇ ਤੁਹਾਡੇ ਪਸੰਦ ਦੀਆਂ ਤੁਹਾਡੇ ਏਰੀਆ ਚੋਂ ਗੱਡੀਆਂ ਪਹੁੰਚੀਆਂ, ਲੈ ਕੇ ਪਹੁੰਚੇ ਆਪਾਂ। ਵਰਨਾ SX ਗੱਡੀ ਪਹਿਲੀ ਤੁਸੀਂ ਦੇਖ ਰਹੇ ਹੋ, 2011 ਮਾਡਲ ਗੱਡੀ ਹੈ ਜੀ। 210 ਡਿਮਾਂਡ ਹੈ, ਸੰਗਰੂਰ ਏਰੀਆ ਚੋਂ ਗੱਡੀ ਮਾਲਕ ਨੇ ਭੇਜੀ ਹੈ। ਟਾਇਰ ਆਪਾਂ ਨੂੰ 80 ਤੋਂ 85 ਪੈਸੇ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੰਡੀਸ਼ਨ ਨਵੀਂ ਵਾਂਗੂ ਪਈ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਨਾ ਤਾਂ ਕਿਸੇ ਪਾਸੋਂ ਡੈਮੇਜ, ਨਾ ਕੋਈ ਗਲੀ ਸੜੀ। ਇੰਜਨ ਗੇਅਰ ਦੀ ਗੱਲ ਕਰੀਏ, ਮਾਲਕ ਨੇ ਦੱਸਿਆ ਵੀ ਸਰਵਿਸ ਥੋੜੇ ਟਾਈਮ ਪਹਿਲਾਂ ਹੀ ਕਰਵਾਈ ਹੈ। ਏਸੀ ਹੀਟਰ ਵਰਕਿੰਗ 'ਚ ਹੈ, ਹੀਟਰ ਹੁਣ ਪੂਰਾ ਵਧੀਆ ਚੱਲਦਾ ਹੈਗਾ ਤੇ ਵਧੀਆ ਅੰਦਰੋਂ ਪਈ ਹੈ, ਸੀਟ ਕਵਰ ਵਗੈਰਾ ਵਧੀਆ ਪਿਆ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 98722 29683 ਨੰਬਰ ਸਕਰੀਨ ਤੇ ਕਨਫਰਮ ਇੱਕ ਵਾਰੀ ਜ਼ਰੂਰ ਕਰ ਲਿਓ। ਸੈਕੰਡ ਆਪਾਂ ਵੀਟ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। 2012 ਮਾਡਲ ਗੱਡੀ ਹੈ, 88,000 ਕੁੱਲ ਚੱਲੀ ਹੋਈ ਹੈ ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਏ 'ਚ। 1,30,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਤੇ ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ। ਕਾਗਜ਼ ਪੱਤਰ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਮਾਡਲ 2012 ਆਪਾਂ ਨੂੰ ਮਿਲ ਜੂਗਾ। 2027 ਤੱਕ ਪਾਸਿੰਗ ਤੇ ਇੰਸ਼ੋਰੈਂਸ ਵਗੈਰਾ ਇਹਨਾਂ ਨੂੰ ਪੁੱਛ ਲਿਓ ਕਿਵੇਂ ਕੁਛ ਹੈ। ਬਾਕੀ ਅੰਮ੍ਰਿਤਸਰ ਜਾ ਕੇ ਦੇਖ ਵੀ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਆਪ ਗੱਡੀ ਦੇ, ਉਹਨਾਂ ਦਾ ਨੰਬਰ 83778 ਤੇ 32773। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ alto K10 ਗੱਡੀ ਮਾਲਕ ਨੇ ਭੇਜੀ ਹੈ, 2017 ਮਾਡਲ ਗੱਡੀ ਆ, ਕੁੱਲ 19,000 ਚੱਲੀ ਹੋਈ ਹੈ, ਜਮਾ ਟੌਪ ਮਾਡਲ ਗੱਡੀ ਆ। ਬਾਕੀ 310 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਕਰ ਲਵਾਂਗੇ। ਗੱਡੀ ਖੜੀ ਆ ਬਠਿੰਡੇ ਏਰੀਏ 'ਚ, ਫਸਟ ਓਨਰ ਗੱਡੀ ਹੈ। ਇਹਦੇ ਟਾਇਰ ਆਪਾਂ ਨੂੰ ਮਿਲ ਜਾਣਗੇ ਬਹੁਤ ਵਧੀਆ ਜੀ। ਕੁੱਲ 19,000 ਚੱਲੀ ਹੈ, ਉਸ ਹਿਸਾਬ ਨਾਲ ਤੁਸੀਂ ਆਪੇ ਦੇਖ ਲਿਓ ਟਾਇਰਾਂ ਦੀ ਕੰਡੀਸ਼ਨ ਕੀ ਹੋਵੇਗੀ। ਬਾਕੀ ਬਠਿੰਡੇ ਜਾ ਕੇ ਦੇਖ ਲਿਓ, ਟਾਇਰ ਵੀ ਦੇਖ ਲਿਓ, ਇੰਜਣ ਗੇਅਰ ਚੈੱਕ ਕਰ ਲਿਓ, ਟਰਾਈ ਲੈ ਲਿਓ, ਚਲਾ ਕੇ ਦੇਖ ਲਿਓ, ਸਾਰਾ ਕੁਝ ਤੁਹਾਨੂੰ ਵਧੀਆ ਤਰੀਕੇ ਨਾਲ ਵਧੀਆ ਤਰ੍ਹਾਂ ਪਤਾ ਲੱਗ ਜਾਊਗਾ ਜੀ। ਬਾਕੀ ਜਿਨ੍ਹਾਂ ਦੀ ਗੱਡੀ ਹੈ, ਉਹਨਾਂ ਦਾ ਨੰਬਰ 7087806243 ਨੰਬਰ ਤੇ ਗੱਲ ਤੁਸੀਂ ਜ਼ਰੂਰ ਕਰ ਲਿਓ। ਇੱਕ ਸਕੂਟੀ ਆਪਾਂ ਲੈ ਕੇ ਪਹੁੰਚੇ ਹਾਂ, 2012 ਮਾਡਲ ਹੈ ਸਕੂਟੀ ਤੇ ਕੰਡੀਸ਼ਨ ਆਲ ਓਕੇ ਹੈ। ਬਾਕੀ ਬਾਡੀ ਤੁਸੀਂ ਆਪੇ ਦੇਖ ਲਓ। ਜੇ ਆਪਾਂ ਸਰਵਿਸ ਦੀ ਗੱਲ ਕਰੀਏ, ਮਾਲਕ ਨੇ ਕਿਹਾ ਸਰਵਿਸ A to Z ਕਰਵਾ ਰੱਖੀ ਹੈ ਸਾਰੀ।
ਤੇ ਵਧੀਆ ਚੱਲਦੀ ਆ ਜੀ, ਓਰੀਜਨਲ ਚਾਬੀਆਂ ਨਾਲ ਆਪਾਂ ਨੂੰ ਮਿਲ ਜਾਣਗੀਆਂ। 12 ਮਾਡਲ ਹੈ, 24,000 ਡਿਮਾਂਡ ਹੈ ਤੇ ਸਕੂਟੀ ਖੜੀ ਆਹ ਬਰਨਾਲੇ ਏਰੀਏ 'ਚ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲ ਚੁੱਕੀ, ਚਲਾ ਕੇ ਤੁਸੀਂ ਦੇਖ ਲਿਓ। ਬਾਕੀ ਮਾਲਕ ਨੇ ਕਿਹਾ ਫੁੱਲ ਗਰੰਟੀ ਹੈ ਤੇ ਜਿਹੜਾ ਰੇਟ ਹੈ ਉੱਪਰ ਨੀਚੇ ਹੋ ਜਾਊਗਾ। ਇੱਕ ਵਾਰੀ ਸਿਰਫ ਇਹਨਾਂ ਦੀ ਆਹ 24,000 ਮੰਗ ਹੈਗੀ। ਤੁਸੀਂ ਇੱਦਾਂ ਨਾ ਸਮਝੋ ਵੀ ਫਿਕਸ ਰੇਟ ਹੈ। ਫਿਕਸ ਰੇਟ ਕਿਸੇ ਵੀ ਗੱਡੀ ਦਾ ਜਾਂ ਕਿਸੇ ਵੀ ਮਸ਼ੀਨਰੀ ਦਾ ਆਪਣੇ ਚੈਨਲ ਤੇ ਨਹੀਂ ਹੁੰਦਾ ਤੇ ਬਾਈ ਚਾਂਸ ਕਈ ਵਾਰੀ ਫਿਕਸ ਰੇਟ ਆ ਵੀ ਜਾਂਦਾ, ਉਹ ਕੋਈ ਮਸਾਂ ਹੀ ਹੁੰਦੀ ਹੈ, 10 ਦਿਨਾਂ ਦੇ ਵਿੱਚ ਮਸਾਂ ਇੱਕ ਗੱਡੀ ਆਉਂਦੀ ਹੈ ਤੇ ਉਹ ਆਪਾਂ ਦੱਸ ਦਿੰਦੇ ਹਾਂ ਵੀ ਇਸ ਗੱਡੀ ਦਾ ਰੇਟ ਜਾਂ ਇਸ ਮਸ਼ੀਨਰੀ ਦਾ ਰੇਟ ਫਿਕਸ ਹੈ ਜੀ। ਬਾਕੀ ਰੇਟ ਉੱਪਰ ਨੀਚੇ ਹੁੰਦੇ ਹੀ ਰਹਿੰਦੇ ਆ। ਤੇ ਜਿਨ੍ਹਾਂ ਦੀ ਆਹ ਸਕੂਟੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਸਾਰੇ ਜਣੇ ਨੋਟ ਕਰ ਲਓ। ਨੰਬਰ ਹੈ 76 579 33 780। ਸਕੂਟੀ ਤੁਸੀਂ ਦੇਖ ਲਈ ਤੇ ਪਿਛਲੀਆਂ ਗੱਡੀਆਂ ਜਿਹੜੀਆਂ ਤੁਸੀਂ ਦੇਖੀਆਂ, ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਤੇ ਮਸ਼ੀਨਰੀਆਂ ਕਿਵੇਂ ਦੀ ਲੱਗੀਆਂ ਜਰੂਰ ਦੱਸੋ ਕਮੈਂਟ ਕਰਕੇ। ਤੇ ਅੱਗੇ ਹੋਰ ਵੀ ਮਸ਼ੀਨਰੀਆਂ ਹੈਗੀਆਂ, ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ ਜੀ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਹੈ 78140 ਤੇ 38764। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਜਿਵੇਂ ਕੋਠੀ ਹੈ, ਘਰ ਹੈ, ਮਕਾਨ ਹੈ, ਠੀਕ ਹੈ ਜੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਆਪਣੇ ਕੋਲੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਚਾਰਜਸ, ਕੋਈ ਫੀਸ ਨਹੀਂ ਹੁੰਦੀ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ। ਲਾਈਕ ਕਰਨਾ ਨਾ ਭੁੱਲਿਓ, ਵੀਡੀਓ ਦੇ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਸਾਰੇ ਜਣੇ ਜ਼ਰੂਰ ਦੱਬ ਦਿਓ। ਤੇ ਨਾਲ ਦੀ ਨਾਲ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਪਹਿਲਾਂ ਤੋਂ ਵੀ ਤੁਸੀਂ ਆਏ ਹੋਏ ਹੋ ਚੈਨਲ ਤੇ, ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਬਸਕ੍ਰਾਈਬ ਕਰਕੇ ਤੇ ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਕਿਉਂਕਿ ਆਪਣੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੂਗਾ ਜੀ। ਤੇ ਮਸ਼ੀਨਰੀ ਦੀ ਗੱਲਬਾਤ ਚਲੋ ਆਪਾਂ ਫਿਰ ਤੋਂ ਸ਼ੁਰੂ ਕਰਦੇ ਹਾਂ। ਤੇ ਕਿਸੇ ਨੇ ਵੇਚਣੀ ਹੋਵੇ ਆਪਣੇ ਕੋਲੇ ਭੇਜ ਜ਼ਰੂਰ ਦਿਓ ਤੇ ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜੋ, ਜਿੰਨਾ ਕੁ ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਚੱਲਦਾ, ਜਿੰਨਾ ਕੁ ਤੁਹਾਨੂੰ ਪਤਾ ਜੀ ਵੀ ਸਾਡੀ ਮਸ਼ੀਨਰੀ ਕਿੰਨੇ ਕੁ ਰੇਟ ਤੱਕ ਦੀ ਹੈ। ਹੁਣ ਆਪਾਂ alto ਗੱਡੀ ਦੀ ਗੱਲ ਕਰਦੇ ਹਾਂ, ਜਿਹੜੀ ਗੱਡੀ ਆ CNG ਤੇ ਵੀ ਇਹਨਾਂ ਨੇ ਕਰਵਾਈ ਹੋਈ ਹੈ, 2011 ਮਾਡਲ ਗੱਡੀ ਆ, ਬਠਿੰਡੇ ਏਰੀਆ 'ਚ ਗੱਡੀ ਖੜੀ ਹੈ ਤੇ ਟਾਇਰ 80 ਤੋਂ 85 ਪੈਸੇ ਆਪਾਂ ਨੂੰ ਮਿਲ ਜਾਣਗੇ। ਬਠਿੰਡਾ ਮਾਲਕ ਦਾ ਏਰੀਆ, 1.85 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ, ਇੱਕ ਵਾਰੀ ਸਿਰਫ ਇਹਨਾਂ ਦੀ ਡਿਮਾਂਡ ਹੈਗੀ। ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਤੇ ਬਠਿੰਡੇ ਖੜੀ ਹੈ, 1.85 ਮੰਗ ਹੈ, ਲੈਸ ਬੈਸ ਹੋ ਜਾਊਗਾ। ਮਾਲਕ ਨੇ ਕਿਹਾ ਰੇਟ ਮੌਕੇ ਤੇ ਘਟਾ ਦਾਂਗੇ। ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਨੰਬਰ 98 785 49 622।
ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਇੱਕ ਸਕੋਰਪੀਓ ਗੱਡੀ ਮਾਲਕ ਨੇ ਭੇਜੀ ਹੈ sale ਵਾਸਤੇ, 2009 ਮਾਡਲ ਗੱਡੀ ਹੈ, 195 ਡਿਮਾਂਡ ਹੈ ਜੀ। ਗੱਡੀ ਖੜੀ ਹੈ ਕੋਟ ਕਪੂਰੇ ਏਰੀਏ ਦੇ ਵਿੱਚ, ਨਵੇਂ ਟਾਇਰ ਨੇ, 195 ਮੰਗ ਹੈ, ਲੈਸ ਹੋ ਜਾਊਗਾ, ਕਾਗਜ਼ ਪੱਤਰ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ, ਕਿ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਹਰ ਪਾਸੋਂ ਵਧੀਆ ਗੱਡੀ ਹੈ। ਜਿਨ੍ਹਾਂ ਦੀ ਗੱਡੀ ਹੈ, ਨੰਬਰ ਆਪਾਂ ਸਕਰੀਨ ਤੇ ਉਹਨਾਂ ਦਾ ਦੇ ਰੱਖਿਆ ਜੀ। ਹੁਣ ਤੁਸੀਂ ਦੇਖੋ ਮਾਰੂਤੀ 800 ਗੱਡੀ ਇੱਕ। ਤੁਸੀਂ ਕਹਿੰਦੇ ਹੁੰਦੇ ਹੋ ਵੀ ਸਾਨੂੰ ਘੱਟ ਰੇਟ ਦੇ ਵਿੱਚ ਇੱਕ ਵਧੀਆ ਗੱਡੀ ਵੀ ਦਿਖਾਇਆ ਕਰੋ। 2002 ਮਾਡਲ ਗੱਡੀ ਹੈ ਤੇ ਰੇਟ ਸਿਰਫ 38,000 ਰੁਪਇਆ। ਗੱਡੀ ਫਰੀਦਕੋਟ ਏਰੀਆ 'ਚ ਮਾਲਕ ਦੇ ਘਰੇ ਖੜੀ ਹੈ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਵਧੀਆ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਕਿਸੇ ਕੋਲੇ ਕੋਈ ਕੋਠੀ, ਮਕਾਨ, ਘਰ ਕੁਛ ਵੀ ਹੈ, ਆਪਣੇ ਕੋਲੇ ਭੇਜੋ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕੋਠੀ, ਮਕਾਨ, ਘਰ ਚਾਹੀਦਾ, ਮੈਨੂੰ ਕਰੋ ਕਮੈਂਟ, ਦੱਸੋ ਜੀ।